ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ, ਪਰ ਅਸੀਂ ਨਹੀਂ ਠੀਕ ਠਾਕ, ਕਿਉਂਕਿ ਦੋਸਤੋ ਬਦਲਦੇ ਮੌਸਮ ਨਾਲ ਅੱਜ ਕੱਲ੍ਹ ਆਹ ਬੜੀ ਦਿੱਕਤ ਚੱਲ ਰਹੀ ਨਾ ਗਲੇ ਖਰਾਬ ਹੋਣ ਦੀ। ਜਦੋਂ ਮੌਸਮ ਬਦਲਦਾ ਹੈ ਕੋਈ ਨਾ ਕੋਈ ਇਹੋ ਜਿਹੀ ਦਿੱਕਤ ਜ਼ਰੂਰ ਹੁੰਦੀ ਹੈ ਤੇ ਜਿੰਨਾ ਮਰਜ਼ੀ ਬਚਣ ਦੀ ਕੋਸ਼ਿਸ਼ ਕਰੋ ਬੰਦਾ ਬਚ ਨਹੀਂ ਸਕਦਾ ਕਈ ਵਾਰ। ਤੇ ਸਾਰੇ ਸਿਆਲ ਮੈਨੂੰ ਕੁਛ ਨਹੀਂ ਹੋਇਆ, ਚੰਗਾ ਭਲਾ ਰਿਹਾ, ਨਾ ਕੋਈ ਜ਼ੁਕਾਮ ਨਾ ਖੰਘ ਬੁਖਾਰ। ਤੇ ਕੱਲ੍ਹ ਪਰਸੋਂ ਦਾ, ਕੱਲ੍ਹ ਦਾ ਗਲਾ ਜਿਹਾ ਖਰਾਬ ਹੋ ਗਿਆ, ਉਹਦੇ ਕਰਕੇ ਬੁਖਾਰ ਜਿਹੇ ਵਾਂਗ ਫੀਲ ਹੋ ਰਿਹਾ ਹੈ ਤੇ ਬਹੁਤ ਜ਼ਿਆਦਾ ਬਲਗਮ ਜੰਮ ਜਾਂਦੀ ਹੈ, ਗਲਾ ਖਰਾਬ, ਉਹਦੇ ਨਾਲ ਜ਼ੁਕਾਮ ਵਗੈਰਾ ਬੜਾ ਹੋ ਜਾਂਦਾ ਹੈ। ਤੇ ਕੱਲ੍ਹ ਮੈਂ ਵੈਸੇ ਦਵਾਈ ਲੈ ਲਈ ਸੀ, ਨਹੀਂ ਤਾਂ ਰਾਤ ਬਹੁਤ ਮੁਸ਼ਕਿਲ ਕੱਟਣੀ ਸੀ। ਦਵਾਈ ਦਾ ਅਸਰ ਹੋ ਕੇ ਫਿਰ ਤਾਂ ਵੀ ਪਿਆ ਰਿਹਾ ਸੀ ਆਰਾਮ ਨਾਲ, ਤੇ ਪਰ ਸਾਹ ਨਹੀਂ ਆ ਰਿਹਾ ਸੀ, ਇੰਨਾ ਜ਼ੁਕਾਮ ਜਿਹਾ ਹੋ ਗਿਆ। ਤੇ ਹੁਣੇ ਮੈਂ ਦਵਾਈ ਖਾ ਕੇ ਹਟਿਆ ਇੱਕ ਖੁਰਾਕ, ਕਾਫੀ ਦਵਾਈ ਦੇ ਦਿੰਦੇ ਆ, ਮੈਂ ਤਾਂ ਬਹੁਤ ਘੱਟ ਦਵਾਈ ਖਾਂਦਾ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਘੱਟ ਹੀ ਕੋਈ ਕੁਛ ਹੁੰਦਾ, ਬਿਮਾਰ ਬਮੂਰ ਹੁੰਦਾ ਹੈ, ਬਸ ਕਦੇ ਨਾ ਕਦੇ ਆ ਛੋਟਾ ਮੋਟਾ ਹੋ ਜਾਂਦਾ। ਪਰ ਇਹ ਜਿਹੜੀਆਂ ਛੋਟੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਪ੍ਰੋਬਲਮਸ, ਇਹ ਜ਼ਿਆਦਾ ਤੰਗ ਕਰਦੀਆਂ, ਸਹੀ ਗੱਲ ਪਰੇਸ਼ਾਨ ਕਰ ਦਿੰਦੀਆਂ। ਜਦੋਂ ਆਹ ਗਲਾ ਜਿਹਾ ਖਰਾਬ ਹੋ ਜਾਏ ਬਹੁਤ ਨਾ ਕੁਛ ਚੰਗਾ ਲੱਗਦਾ ਨਾ ਕੁਛ। ਤੇ ਗਰਮ ਪਾਣੀ ਨਾਲ ਗਰਾਰੇ ਕਰ ਰਿਹਾ, ਗਰਮ ਪਾਣੀ ਪੀ ਰਿਹਾ ਕਰਕੇ। ਤੇ ਹੁਣੇ ਦਵਾਈ ਖਾ ਕੇ ਮੈਂ ਹਟਿਆ ਸੀ ਤੇ ਮੈਂ ਇੱਥੇ ਆ ਗਿਆ, ਬਹਿ ਗਿਆ। ਤੇ ਮੈਂ ਤਾਂ ਹੀ ਕਰਕੇ ਆ ਲਾਈ ਨਹੀਂ ਜੈਕਟ 'ਚ ਹੀ ਲਾਈ ਨਹੀਂ। ਮੈਂ ਕਿਹਾ ਆਹ ਕਦੇ ਕਦੇ ਛਾਂ ਹੋ ਜਾਂਦੀ, ਕਦੇ ਧੁੱਪ ਹੋ ਜਾਂਦੀ ਹੈ ਤੇ ਹਵਾ ਬੜੀ ਚੱਲ ਰਹੀ ਹੈ ਤੇਜ਼ ਤੇਜ਼। ਤੇ ਮੈਂ ਜਦੋਂ ਛਾਂ ਹੁੰਦੀ ਮੈਂ ਕਿਹਾ ਚਲੋ ਇੱਥੇ ਧੁੱਪ ਸੇਕਦੇ ਹਾਂ ਆ ਕੇ ਬਹਿ ਕੇ, ਪਰ ਜਦੋਂ ਤੇਜ਼ ਧੁੱਪ ਹੁੰਦੀ ਇੱਕਦਮ ਫਿਰ ਸੇਕੀ ਵੀ ਨਹੀਂ ਜਾਂਦੀ। ਤੇ ਇੱਥੇ ਬਹਿ ਗਿਆ ਸੀ ਕੁਰਸੀ ਡਾਹ ਕੇ, ਹੁਣ ਬੜੀ ਤੇਜ਼ ਹੋ ਗਈ ਧੁੱਪ, ਵਿੱਚੋਂ ਵਿੱਚ ਛਾਂ ਹੋ ਜਾਂਦੀ ਹੈ। ਤੇ ਕਾਫੀ ਦਿਨ ਹੋ ਗਏ ਵਲੋਗਸ ਨਹੀਂ ਆ ਪਾਏ, ਜਿਵੇਂ 2 ਕੁ ਦਿਨ ਹੋ ਗਏ, 2-3 ਦਿਨ ਹੋ ਗਏ ਕੋਈ ਵਲੋਗ ਨਵਾਂ ਬਣਾ ਹੀ ਨਹੀਂ ਪਾਇਆ। ਉਹੀ ਪੁਰਾਣਾ ਵਲੋਗ ਸੀ, ਉਹ ਵੀ ਅਪਲੋਡ ਨਹੀਂ ਕਰ ਪਾਇਆ, ਇੰਨਾ ਪਰੇਸ਼ਾਨ ਸੀ। ਤੇ ਅੱਜ ਹੀ ਮੈਂ ਕੀਤਾ ਇਹ। ਤੁਸੀਂ ਪਿਛਲੇ ਵਲੋਗ ਦੇਖੇ ਹੋਣੇ ਆ, ਮੈਂ ਭਾਂਜੇ ਨਾਲ ਗਿਆ ਸੀ ਆਪਣਾ, ਉਹਦਾ ਐਗਜ਼ਾਮ ਸੀ 12ਵੀਂ ਦਾ, 2 ਦਿਨ ਲਗਾਤਾਰ ਐਗਜ਼ਾਮ ਸੀ, ਉੱਥੇ ਫਿਰ ਅਸੀਂ ਰੁਕੇ, ਉਦੋਂ ਹੀ ਹਵਾ ਲੱਗ ਗਈ ਮੈਨੂੰ ਤੇ ਉਦੋਂ ਦਾ ਹੀ ਆਹ ਹੋ ਗਿਆ ਬਿਮਾਰ। ਅੱਜ ਕੱਲ੍ਹ ਕਾਫੀ ਜਣੇ ਸਭ ਦਾ ਇਹੀ ਹਾਲ ਹੈ, ਕਿਉਂਕਿ ਜਦੋਂ ਠੰਡ ਕੋਈ ਮੌਸਮ ਬਦਲਦਾ ਇੱਕਦਮ ਫਿਰ ਇੱਦਾਂ ਦਾ ਹੋ ਜਾਂਦਾ ਹਾਲ। ਤੇ ਹਜੇ ਤਾਂ ਬੈਠਾ ਹੀ ਹਾਂ ਦਵਾਈ ਖਾ ਕੇ, ਫਿਰ ਵੇਖਦਾ ਕੰਮ ਕਾਰ ਵੀ ਅਜੇ 3, 2:30, 3 ਵਜੇ ਫਿਰ ਉਹੀ ਪੱਠਿਆਂ ਪੁੱਠਿਆਂ ਵਾਲਾ ਕੰਮ, ਅਜੇ ਵੱਢਣੇ ਵੀ, ਬਰਸੀਨ ਵੱਢਣਾ ਹੈ। ਤੇ ਦੋਸਤੋ ਬਚ ਕੇ ਰਹਿਣਾ ਚਾਹੀਦਾ, ਜਦੋਂ ਵੀ ਮੌਸਮ ਬਦਲਦਾ ਏ ਆਪਣਾ ਧਿਆਨ ਰੱਖਣਾ ਚਾਹੀਦਾ ਏ। ਹਵਾ ਲੱਗ ਜਾਂਦੀ ਜਿਹੜੀ, ਉਹ ਫਿਰ ਬਹੁਤ ਪਰੇਸ਼ਾਨ ਕਰਦੀ ਏ। ਲਾਈ ਦੇ ਦੇਖ ਲਓ ਅਜੇ ਵੀ ਸਰ੍ਹੋਂ ਦੇ ਪੀਲੇ ਪੀਲੇ ਫੁੱਲ ਬਹੁਤ ਵਧੀਆ ਲੱਗਦੇ ਨੇ।
ਛਾਤੀ ਵੀ ਜਾਮ ਜਿਹੀ ਹੋਈ ਪਈ ਹੈ ਤੇ ਮੈਨੂੰ ਹੁਣ ਨਾ ਤਿੱਖੀ ਜਿਹੀ ਧੁੱਪ ਇੱਕਦਮ ਲੱਗ ਗਈ ਤੇ ਲਾਹ ਹੀ ਲੈਂਦਾ ਮੈਂ ਜੈਕਟ 'ਚ ਹੀ। ਲਾ ਕੇ ਰੱਖ ਦੇਣੀ ਹੈ, ਬਹੁਤ ਤੇਜ਼ ਧੁੱਪ ਨਿਕਲਦੀ ਹੈ। ਹਾਏ, ਆਵਾਜ਼ ਵੀ ਭਾਰੀ ਭਾਰੀ ਹੋ ਗਈ, ਆਵਾਜ਼ ਵੀ ਬਦਲ ਗਈ ਤੇ ਕੁਛ ਚੰਗਾ ਨਹੀਂ ਲੱਗਦਾ ਨਾ ਜਦੋਂ ਬੰਦਾ ਠੀਕ ਨਾ ਹੋਵੇ। ਕਈ ਦਿੱਕਤਾਂ ਹੁੰਦੀਆਂ ਜਦੋਂ ਮੈਂਟਲੀ ਬੰਦਾ ਠੀਕ ਨਾ ਹੋਵੇ ਜਾਂ ਕੋਈ ਸਰੀਰਕ ਰੋਗ ਹੋਵੇ ਜਾਂ ਕੋਈ ਛੋਟੀ ਮੋਟੀ ਇੱਦਾਂ ਦੀ ਚੀਜ਼ਾਂ ਹੋਣ, ਫਿਰ ਜ਼ਿੰਦਗੀ ਚੰਗੀ ਨਹੀਂ ਲੱਗਦੀ। ਬਸ ਫਿਰ ਬੰਦਾ ਥੋੜ੍ਹਾ ਲੋ ਜਿਹਾ ਫੀਲ ਕਰਦਾ ਹੈ। ਜਦੋਂ ਸਹੀ ਹੋਵੇ ਉਦੋਂ ਬੰਦਾ ਚੰਗਾ ਭਲਾ ਫੀਲ ਕਰਦਾ ਵਧੀਆ। ਵਿਊ ਦੇਖੋ ਦੋਸਤੋ ਅੱਜ ਦਾ, ਬੱਦਲ ਬਹੁਤ ਹੀ ਸੋਹਣੇ ਲੱਗ ਰਹੇ ਨੇ ਤੇ ਸੂਰਜ ਵੀ, ਧੁੱਪ ਵੀ ਕਦੇ ਨਿਕਲਦੀ ਹੈ ਤੇ ਕਦੇ ਇੱਦਾਂ ਹੋ ਜਾਂਦਾ ਮੌਸਮ, ਥੋੜ੍ਹਾ ਛਾਂ ਜਿਹੀ ਹੋ ਜਾਂਦੀ ਹੈ। ਸੂਰਜ ਜਿਹੜਾ ਬੱਦਲਾਂ 'ਚ ਛੁਪ ਰਿਹਾ ਹੈ। ਆਸੇ ਪਾਸੇ ਦਾ ਮਾਹੌਲ ਸੋਹਣਾ ਲੱਗ ਰਿਹਾ ਹੈ। ਸੂਰਜ ਤਿੱਖਾ ਨਿਕਲ ਆਉਂਦਾ, ਇੱਕਦਮ ਧੁੱਪ ਨਿਕਲ ਆਉਂਦੀ ਹੈ, ਫਿਰ ਛਾਂ ਹੋ ਜਾਂਦੀ ਹੈ। ਬਸ ਇੱਦਾਂ ਹੀ ਚੱਲ ਰਿਹਾ ਮੌਸਮ ਤੇ ਹਵਾ ਚੱਲ ਰਹੀ ਹੈ ਕਾਫੀ। ਆਹ ਦੇਖੋ ਹੁਣ ਧੁੱਪ ਨਿਕਲ ਆਈ, ਪਹਿਲੇ ਛਾਂ ਸੀ, ਤਿੱਖੀ ਧੁੱਪ ਲੱਗਦੀ ਇੱਕਦਮ। ਦੇਖੋ ਦੋਸਤੋ, ਆਹ ਜਿਹੜੀਆਂ ਮੱਖੀਆਂ ਸ਼ਹਿਦ ਵਾਲੀਆਂ, ਸ਼ਾਇਦ ਹਾਂ ਸ਼ਹਿਦ ਵਾਲੀਆਂ ਹੀ ਹੈ, ਕਿੱਦਾਂ ਫੁੱਲਾਂ ਤੋਂ ਰਸ ਲੈਂਦੀਆਂ ਨੇ। ਸਰ੍ਹੋਂ ਦੇ ਫੁੱਲਾਂ 'ਤੇ ਬਹੁਤ ਲਾਈ ਦੇ ਫੁੱਲਾਂ 'ਤੇ ਬਹਿੰਦੀਆਂ ਨੇ ਤੇ ਆਹ ਜਿੱਦਾਂ ਵੀ ਜਿੰਨੇ ਵੀ ਫੁੱਲ ਹੋਣਗੇ ਇਹਨਾਂ ਫੁੱਲਾਂ 'ਤੇ ਬਹੁਤ ਮੰਡਰਾਉਂਦੀਆਂ ਰਹਿੰਦੀਆਂ ਨੇ। ਇਹ ਫੁੱਲਾਂ 'ਤੇ ਬਹਿ ਕੇ ਫਿਰ ਇਹਨਾਂ ਦਾ ਰਸ ਚੂਸਦੀਆਂ ਨੇ, ਦੇਖ ਲਓ। ਤੇ ਆਹ ਆਪਣੇ ਮਟਰ ਵੀ ਬਹੁਤ ਜ਼ਿਆਦਾ ਲੱਗੇ ਨੇ, ਫਲੀਆਂ ਵਿੱਚੋਂ ਵਿੱਚ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕਿ ਚਿੜੀਆਂ ਜਾਂ ਕਿਹੜੀ ਚੀਜ਼ ਸੀ ਜਿਹੜੀਆਂ ਫਲੀਆਂ ਨੂੰ ਨਾ ਖਰਾਬ ਕਰ ਦਿੰਦੀਆਂ ਸੀ। ਤੇ ਹੁਣ ਅੱਧੀਆਂ ਕੁ ਫਲੀਆਂ ਜਿਹੜੀਆਂ ਉਹ ਪੈ ਗਈਆਂ ਚੰਗੀ ਤਰ੍ਹਾਂ ਤੇ ਬਾਕੀ ਅਜੇ ਪੈਣ ਵਾਲੀਆਂ ਵਿੱਚ। ਉਹ ਪੈਲੀ 'ਚ ਕੋਈ ਆਪਣਾ ਖੇਤ ਵਾਹ ਰਿਹਾ ਜਿਨ੍ਹਾਂ ਦੀ ਪੈਲੀ ਹੈ ਤੇ ਉਹ ਟਰੈਕਟਰ ਜਾ ਰਿਹਾ ਰਾਹ 'ਤੇ ਕਿਸੇ ਦਾ। ਬਸ ਅੱਜ ਕੱਲ੍ਹ ਕੰਮਾਂ ਕਾਰਾਂ ਦੇ ਦਿਨ ਆ, ਕੋਈ ਗੰਨਾ ਲਾ ਰਿਹਾ, ਕੋਈ ਕੁਛ ਕਰ ਰਿਹਾ ਹੈ। ਤੇ ਆਹ ਸਭ ਖੇਤ ਖਾਲੀ ਹੋ ਚੁੱਕੇ ਨੇ ਹੁਣ, ਅਜੇ ਵੀ ਗੰਨੇ ਦਿਖਦੇ ਆ ਕਾਫੀ। ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਹੀ ਇੰਨੀ ਗਰਮੀ ਲੱਗ ਰਹੀ ਜਾਂ ਵਾਕਈ ਹੈਗੀ ਹੈ ਧੁੱਪ। ਕਦੇ ਧੁੱਪ ਨਿਕਲ ਰਹੀ ਹੈ, ਕਦੇ ਛਾਂ ਹੋ ਰਹੀ ਹੈ। ਬਟ ਪਤਾ ਵੀ ਮੈਨੂੰ ਤਾਂ ਲੱਗ ਰਹੀ ਇੰਨੀ ਗਰਮੀ ਕਿਉਂਕਿ ਦਵਾਈ ਜਿਹੀ ਖਾਧੀ ਨਾ, ਦਵਾਈ ਗਰਮ ਹੁੰਦੀ, ਰਾਤ ਵੀ ਖਾਧੀ ਤੇ ਐਵੇਂ ਪਤਾ ਨਹੀਂ ਹੋਰ ਤਰ੍ਹਾਂ ਹੋ ਜਾਂਦਾ ਸਰੀਰ ਨੂੰ ਤੇ ਗਰਮੀ ਜਿਹੀ ਬਹੁਤ ਲੱਗਦੀ ਹੈ। ਤੇ ਮੈਂ ਨਾ ਥੋੜ੍ਹਾ ਚਿਰ ਚਲੇ ਗਿਆ ਸੀ, ਧੁੱਪ ਬਹੁਤ ਲੱਗਣ ਲੱਗ ਗਈ, ਮੈਂ ਅੰਦਰ ਜਾ ਕੇ ਥੋੜ੍ਹਾ ਆਰਾਮ ਕਰਨ ਲੱਗ ਗਿਆ ਸੀ। ਤੇ ਹੁਣ 2 ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਹੁਣ ਮੈਂ ਬਰਸੀਨ ਵੱਢਣਾ ਹੈ।
ਤੇ ਅੱਜ ਬੱਦਲਾਂ ਦਾ ਵਿਊ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਦੋਸਤੋ, ਤੁਸੀਂ ਦੇਖ ਸਕਦੇ ਹੋ ਨੀਲੇ ਨੀਲੇ ਬੱਦਲ ਤੇ ਆਹ ਚਿੱਟੇ ਚਿੱਟੇ ਬੱਦਲ ਦੇਖੋ ਕਿੰਨੇ ਪਿਆਰੇ ਲੱਗਦੇ। ਆਕਾਸ਼ ਨੀਲਾ ਲੱਗ ਰਿਹਾ ਹੈ ਤੇ ਬੱਦਲ ਚਿੱਟੇ ਨੇ ਤੇ ਬਹੁਤ ਹੀ ਵਧੀਆ ਵਿਊ ਬਣਿਆ ਹੈ ਅੱਜ। ਤੇ ਉੱਪਰੋਂ ਹਵਾ ਚੱਲ ਰਹੀ ਹੈ, ਜਿਹੜੇ ਆ ਫਸਲਾਂ ਏ ਤੇ ਹਰੇ ਹਰੇ ਪੇੜ ਪੌਦੇ ਲਹਿਰਾ ਰਹੇ ਨੇ। ਤੇ ਤੁਸੀਂ ਸਾਡੇ ਪਿੰਡ ਦਾ ਆਸੇ-ਪਾਸੇ ਦਾ ਮਾਹੌਲ ਦੇਖ ਸਕਦੇ ਹੋ। 2-2:30 ਵਜੇ ਦਾ ਟਾਈਮ ਹੋ ਚੁੱਕਿਆ ਤੇ ਮੈਂ ਹੁਣ ਇੱਧਰ ਆ ਗਿਆ ਪੱਠੇ ਵੱਢਣ। ਤੇ ਇੱਕ ਪੰਡ ਮੈਂ ਵੱਢ ਕੇ ਹੁਣੇ ਰੱਖ ਆਇਆ, ਟੋਕੇ ਪਿੱਛੇ ਲਾਇਆ, ਤੇ ਇੱਕ ਹੋਰ ਮੈਂ ਕਿਹਾ ਵੱਢ ਲੈਂਦਾ, ਕਿਉਂਕਿ ਹੁਣ ਨਾ ਬਰਸੀਨ ਥੋੜ੍ਹਾ ਵਧੀਆ ਹੋ ਗਿਆ, ਬਰਸੀਨ ਵਧੀਆ ਜਿਹਾ ਆਪਣਾ ਸੰਘਣਾ ਜਿਹਾ ਹੋ ਗਿਆ ਏ ਤੇ ਵਾਹਵਾ ਹੋ ਜਾਂਦੇ ਪੱਠੇ। ਤੇ ਇੱਕ ਪੰਡ ਵੱਢ ਆਇਆ ਤੇ ਮੈਂ ਇੱਥੇ ਥੋੜ੍ਹਾ ਜਿਹਾ ਮੈਂ ਕਿਹਾ ਚੱਲ ਆਰਾਮ ਕਰ ਲੈਂਦਾ। ਤੇ ਦੋਸਤੋ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ, ਤੁਹਾਡੀ ਸਪੋਰਟ ਦੇ ਕਰਕੇ ਆਪਣੇ ਨਾ ਹੋ ਚੁੱਕੇ ਨੇ ਪੂਰੇ 200 ਪਲੱਸ ਸਬਸਕ੍ਰਾਈਬਰ। ਤੇ ਉਮੀਦ ਕਰਦਾ ਅੱਗੇ ਵੀ ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੋਗੇ, ਹਾਲਾਤ ਭਾਵੇਂ ਜਿੱਦਾਂ ਦੇ ਮਰਜ਼ੀ ਹੋਣ। ਤੇ ਵਲੋਗਸ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਦੋਸਤੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਸਪੋਰਟ ਕਰਦੇ ਰਹੋ ਆਪਣੇ ਚੈਨਲ ਨੂੰ, ਤੇ ਅੱਗੇ ਵਧਣਾ ਚਾਹੁੰਦੇ ਹਾਂ ਆਪਾਂ ਵੀ। ਤੇ ਮੌਸਮ ਅੱਜ ਇੱਦਾਂ ਹੀ ਅਪ ਡਾਊਨ ਹੋ ਰਿਹਾ ਹੈ, ਕਦੇ ਬਿਲਕੁਲ ਠੰਡਾ ਹੋ ਜਾਂਦਾ ਮੌਸਮ, ਹਵਾ ਤਾਂ ਚੱਲ ਹੀ ਰਹੀ ਹੈ, ਤੇ ਕਦੇ ਇੱਕਦਮ ਧੁੱਪ ਹੋ ਜਾਂਦੀ ਹੈ। ਤੇ ਅੱਜ ਨਾ ਕੁਛ ਤੁਸੀਂ ਦੇਖ ਹੀ ਸਕਦੇ ਹੋ, ਆਵਾਜ਼ ਹੀ ਬਦਲੀ ਪਈ ਹੈ, ਗਲਾ ਖਰਾਬ ਕਰਕੇ, ਜ਼ੁਕਾਮ ਕਰਕੇ, ਬਲਗਮ ਕਰਕੇ, ਤੇ ਮਨ ਜਿਹਾ ਨਹੀਂ ਕਰ ਰਿਹਾ ਕੁਛ ਵੀ, ਬੜੀ ਬੇਚੈਨੀ ਜਿਹੀ ਹੋ ਰਹੀ ਹੈ ਅੱਜ। ਤੇ ਦੋਸਤੋ, ਵਲੋਗਸ ਪੂਰੇ ਜ਼ਰੂਰ ਦੇਖਿਆ ਕਰੋ। ਤੇ ਜੋ ਵੀ ਵੀਰ ਭੈਣ ਭਰਾ ਨਵੇਂ ਜੁੜੇ ਆ, ਲਾਈਕ ਕਰਦੇ ਆ ਵਲੋਗਸ ਨੂੰ, ਕਮੈਂਟ ਕਰਦੇ ਨੇ ਪਿਆਰੇ ਪਿਆਰੇ, ਬਹੁਤ ਚੰਗਾ ਲੱਗਦਾ, ਬਹੁਤ ਖੁਸ਼ੀ ਮਿਲਦੀ ਹੈ। ਤੇ ਇੱਦਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਦੋਸਤੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਤੁਹਾਡੀ ਸਪੋਰਟ ਕਰਕੇ ਹੀ ਆਪਣੇ 200 ਪਲੱਸ ਸਬਸਕ੍ਰਾਈਬਰ ਹੋ ਚੁੱਕੇ ਨੇ। ਉਮੀਦ ਹੈ ਇੱਦਾਂ ਹੀ ਆਪਣੇ ਅੱਗੇ ਵੀ ਸਬਸਕ੍ਰਾਈਬਰ ਵਧਣਗੇ। ਤੇ ਜੇ ਵਲੋਗਸ ਦੇਖਦੇ ਹੁੰਦੇ ਹੋ ਤਾਂ ਲਾਈਕ ਵੀ ਕਰ ਦਿਆ ਕਰੋ ਦੋਸਤੋ। ਤੇ ਹੁਣ ਮੈਂ ਨਾ ਵੱਢ ਲਾਂ ਪੱਠੇ, ਅੱਜ ਜ਼ਿਆਦਾ ਮਨ ਨਹੀਂ ਕਰ ਰਿਹਾ ਵਲੋਗ ਨੂੰ ਲੰਬਾ ਖਿੱਚਣ ਦਾ, ਤੇ ਮੈਂ ਬਸ ਪੱਠੇ ਵੱਢ ਲਾਂ ਹੁਣ ਆਪਣੇ। ਤੇ ਹੁਣ 3 ਕੁ ਵੱਜ ਜਾਣੇ, ਫਿਰ ਟਾਈਮ ਹੋ ਜਾਣਾ ਪਾਉਣ ਦਾ, ਫਿਰ ਉਹੀ ਰੂਟੀਨ ਚਾਲੂ ਹੋ ਜਾਣੀ ਆਪਣੀ ਡੇਲੀ ਦੀ। ਤੇ ਮਿਲਦੇ ਹਾਂ ਹੋਰ ਨਵੇਂ ਵਲੋਗ ਵਿੱਚ। ਅੱਜ ਦੇ ਵਲੋਗ ਵਿੱਚ ਇੰਨਾ ਹੀ, ਤੇ ਕਰਦੇ ਹਾਂ ਵਲੋਗ ਦਾ ਇੱਥੇ ਹੀ ਐਂਡ। ਜੇ ਤੁਹਾਨੂੰ ਵਲੋਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਪੂਰਾ ਵਲੋਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।